ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆ ਮਟਰ ਲੈ ਕੇ ਮੰਡੀ ਦੇ ਵਿੱਚ, ਪਾਤੜਾਂ ਮੰਡੀ ਦੇ ਵਿੱਚ, ਤੇ ਤੁਹਾਨੂੰ ਦੱਸਦੇ ਹਾਂ ਕੀ ਕੀ ਰੇਟ ਰਹੇ ਨੇ ਉੱਥੇ। ਦੇਖਦੇ ਹਾਂ ਆਪਾਂ ਜਾ ਕੇ ਕੀ ਰੇਟ ਲੱਗਦਾ ਆਪਣਾ ਮਟਰ, ਕਿੰਨਾ ਕੁ ਮਟਰ ਜਿਹੜਾ ਮੰਡੀ ਦੇ ਵਿੱਚ ਆਉਂਦਾ। ਆ ਲਓ ਵੀਰੇ, ਆਪਾਂ ਪਹੁੰਚ ਗਏ ਹਾਂ ਮੰਡੀ ਦੇ ਵਿੱਚ। ਮਟਰ ਦੀ ਤੁਲਾਈ ਜਿਹੜੀ ਚੱਲ ਰਹੀ ਆ ਤੇ ਉਤਰਵਾਈ ਮਟਰ ਦੀ ਹੋ ਰਹੀ ਆ। ਜਦੋਂ ਬੋਲੀ ਆਉਂਦੀ ਆ, ਆਪਾਂ ਦੇਖਦੇ ਹਾਂ ਵੀ ਹੈ ਨਾ ਵੀ ਕੀ ਰੇਟ ਆ, ਕਿੰਨਾ ਕੁ ਰੇਟ ਆ, ਕਿੰਨਾ ਕੁ ਮਟਰ ਜਿਹੜਾ ਮੰਡੀ ਦੇ ਵਿੱਚ ਆ ਰਿਹਾ। ਤੇ ਬਾਕੀ ਵੀਰੇ, ਜਿਹੜੇ ਵੀ ਵੀਰਾਂ ਨੇ ਮਟਰ ਲਾਇਆ ਹੋਇਆ, ਜਿਵੇਂ ਕਿਹੜੀਆਂ ਕਿਹੜੀਆਂ ਮੰਡੀਆਂ ਦੇ ਵਿੱਚ ਤੁਸੀਂ ਗਏ ਹੋ, ਰੇਟ ਜਿਹੜਾ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਵੀ ਕਿਹੜੀ ਮੰਡੀ ਦੇ ਵਿੱਚ ਕਿੰਨਾ ਰੇਟ ਜਿਹੜਾ ਚੱਲ ਰਿਹਾ ਮਟਰ ਦਾ। ਜਿਹੜਾ ਹੁਣ ਪੂਰਾ ਜ਼ੋਰ ਆ, ਦੇਖੋ ਮੰਡੀਆਂ ਦੇ ਵਿੱਚ ਟਰਾਲੀਆਂ ਜਿਹੜੀਆਂ ਭਰ ਭਰ ਮੰਡੀਆਂ ਦੇ ਵਿੱਚ ਪਹੁੰਚ ਰਹੀਆਂ ਨੇ। ਸਾਰੀਆਂ ਦੁਕਾਨਾਂ ਦੇ ਉੱਪਰ ਜਿਹੜਾ ਮਟਰ ਅੱਜ ਪਹੁੰਚਿਆ ਹੋਇਆ। ਕੱਲ੍ਹ ਗਏ ਸੀ ਆਪਾਂ ਸਮਾਣਾ ਮੰਡੀ ਤੇ ਅੱਜ ਪਹੁੰਚੇ ਹੋਏ ਆਪਾਂ ਪਾਤੜਾਂ ਦੀ ਜਿਹੜੀ ਸਬਜ਼ੀ ਮੰਡੀ ਆ ਉਹਦੇ ਵਿੱਚ। ਉਤਰਾਈ ਜਿਹੜੀ ਮਟਰ ਦੀ ਹੋ ਰਹੀ ਆ ਤੇ ਬੋਲੀ ਜਦੋਂ ਆਉਂਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਵੀ ਕੀ ਰੇਟ ਮਟਰ ਜਿਹੜਾ ਅੱਜ ਚੱਲ ਰਿਹਾ। ਹਾਂਜੀ ਵੀਰੇ, ਬੋਲੀ ਜਿਹੜੀ ਆ ਗਈ, ਸਟਾਰਟ ਹੋਣ ਵਾਲੀ ਆ। ਦੇਖਦੇ ਆ ਕੀ ਰੇਟ ਜਿਹੜਾ ਲੱਗਦਾ ਮਟਰ ਆਪਣਾ।
ਸਾਢੇ ਵੀਹ ਰੁਪਏ, ਇਹ ਸਾਢੇ ਵੀਹ, ਸਾਢੇ ਵੀਹ,
ਭੈਣ ਦਾ ਦੋ ਤਿੰਨ ਦਿਨਾਂ ਦਾ।
ਸਾਢੇ ਵੀਹ ਰੁਪਏ। ਪੌਣੇ ਉੱਨੀ, ਪੂਰੇ ਉੱਨੀ ਰੁਪਏ, ਸਵਾ ਉੱਨੀ, ਸਾਢੇ ਉੱਨੀ।
ਹੋ ਗਿਆ।
ਸੋਲਾਂ ਰੁਪਏ।
ਤੇਰਾਂ ਗੱਟੇ ਜੀ, ਤੇਰਾਂ ਗੱਟੇ ਬੋਲੋ ਜੀ। ਤੇਰਾਂ ਰੁਪਏ ਕਿਲੋ ਜੀ, ਇਹ ਤੇਰਾਂ ਰੁਪਏ ਕਿਲੋ ਜੀ, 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 ਤੇਰਾਂ ਰੁਪਏ ਕਿਲੋ ਜੀ।
ਪੰਦਰਾਂ ਵੀ ਖਰੀ ਹੈ, ਸਤਾਰਾਂ ਵੀ ਖਰੀ ਹੈ। ਲਿਖ ਦੇ ਸਾਰੇ ਬਾਲਾਜੀ ਕੇ ਨਾਮ, ਸਾਰੇ ਬਾਲਾਜੀ ਕੇ ਨਾਮ।
ਆਹ ਲਾ ਗਿਆ। ਕੀ ਰੇਟ?
ਇੱਧਰ ਨੇ।
ਸਤਾਰਾਂ ਗੱਟੇ ਆਪਣੇ ਆ ਨੇ ਹੈ, ਤੇਰੇ ਮਟਰ ਨਹੀਂ ਪਤਾ ਇਹ ਕਿ ਸਾਢੇ ਸਤਾਰਾਂ ਜੀ, ਇਹ ਸਾਢੇ ਸਤਾਰਾਂ ਜੀ, ਇਹ ਸਾਢੇ ਸਤਾਰਾਂ।
ਰੇਟ ਸਤਾਰਾਂ ਗੱਟੇ। ਹਾਂਜੀ, ਇਹ ਸਤਾਰਾਂ ਗੱਟੇ ਜੀ, ਇਹ ਸਤਾਰਾਂ ਗੱਟੇ ਸਾਢੇ ਸਤਾਰਾਂ ਰੁਪਏ ਕਿਲੋ ਜੀ। ਇਹ ਸਾਢੇ ਸਤਾਰਾਂ ਰੁਪਏ ਕਿਲੋ ਜੀ, ਸਾਢੇ ਸਤਾਰਾਂ। ਇਹ ਸਾਢੇ ਸਤਾਰਾਂ ਵਿਪਨ ਜੀ ਵੇਚਦਾ।
ਲਿਖੋ ਜੀ, ਲਿਖੋ, ਲਿਖੋ, ਲਿਖੋ।
ਵੇਚਾਂ ਵੀਰੇ? ਇਹ ਸਾਢੇ ਸਤਾਰਾਂ ਰੁਪਏ ਕਿਲੋ ਪੁੱਛ ਕੇ ਲਿਖੀ ਕਰਾਂ। ਹਾਂਜੀ, ਪਾ ਦੇ ਭਾਜੀ। ਇਹ ਸਾਢੇ ਸਤਾਰਾਂ ਰੁਪਏ ਕਿਲੋ ਜੀ।
ਕਿੰਨੇ ਕੱਟੇ ਨੇ ਇਹ?
ਇਕਤਾਲੀ ਗੱਟੇ।
ਇਹ ਦੇਖੋ ਸਾਢੇ ਸਤਾਰਾਂ ਜੀ।
ਦੇਖਦੇ ਮੋੜ ਠੀਕ ਹੈ ਜੀ। ਸਾਰੇ ਕਿੰਨੇ?
ਸਤਾਰਾਂ ਕਰੇ ਨੇ।
ਇਹ ਸਾਢੇ ਸਤਾਰਾਂ, ਸਾਢੇ ਸਤਾਰਾਂ
ਸਤਾਰਾਂ, ਸਤਾਰਾਂ, ਸਤਾਰਾਂ ਰੁਪਏ, ਸਤਾਰਾਂ, ਬਾਰਾਂ, ਉਹ ਬਾਰਾਂ ਨਹੀਂ ਸਤਾਰਾਂ।
ਇਹ ਸਾਢੇ ਸਤਾਰਾਂ ਰੁਪਏ ਕਿਲੋ।
ਕੋਈ ਗੱਲ ਮੈਂ।
ਇਹ ਛੇ ਗੱਟੇ ਜੀ।